IG Umranangal, ਜਿਨ੍ਹਾਂ ਦੇ ਖਿਲਾਫ ਡਿਪਾਰਟਮੈਂਟਲ ਜਾਂਚ ਚੱਲ ਰਹੀ ਹੈ, behbal kalan ਗੋਲੀਕਾਂਡ ਨੂੰ ਲੈ ਕੇ ਉਹਨਾਂ ਖਿਲਾਫ ਜਾਂਚ ਚੱਲ ਰਹੀ ਹੈ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਕਿ ਉਹ ਬੇਕਸੂਰ ਨੇ, ਜਿਸ ਤੇ ਹਾਈ ਕੋਰਟ ਵੱਲੋਂ ਸਟੇ ਵੀ ਲਾ ਦਿੱਤਾ ਗਿਆ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਸਰ, IG Umranangal ਜੀ ਨੂੰ ਤੇ ਇੱਕ ਝੂਠਾ ਪਰਚਾ ਕੱਟਿਆ ਗਿਆ ਸੀਗਾ, ਬੇਅਦ 130 ਨੰਬਰ FIR। ਉਹਦੇ ਇਵਜ਼ ਦੇ ਵਿੱਚ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਸਰਕਾਰ ਨੇ ਇੰਸਟੀਚਿਊਟ ਕੀਤੀ ਸੀਗੀ ਤੇ ਉਹਦੇ ਵਿੱਚ ਇਨਕੁਆਇਰੀ ਅਫਸਰ BN Chandra Shekhar ਜੀ ਨੂੰ ਲਾਇਆ ਗਿਆ ਸੀਗਾ। BN Chandra Shekhar ਜੀ ਸਿੱਟ ਦੇ ਮੈਂਬਰ ਸੀਗੇ, ਜਿਨ੍ਹਾਂ ਨੇ ਰੀਸੈਂਟਲੀ IG ਸਾਹਿਬ ਤੇ ਇੱਕ ਝੂਠਾ ਪਰਚਾ ਕੱਟਿਆ ਗਿਆ ਸੀਗਾ, ਕੱਟਿਆ ਸੀ ਰੋਪੜ ਵਿੱਚ, ਜੋ 1997 ਦਾ ਮਾਮਲਾ ਸੀਗਾ, ਉਹ 2023 ਦੇ ਵਿੱਚ ਉਹਨਾਂ ਨੇ ਪਰਚਾ ਕੱਟਿਆ। ਇਹ ਮੰਗ ਨੂੰ ਲੈ ਕੇ ਅਸੀਂ ਹਾਈ ਕੋਰਟ ਪਟੀਸ਼ਨ ਪਾਈ ਸੀਗੀ ਕਿ ਇੱਕ ਤਾਂ ਸਾਡੇ ਇਨਕੁਆਇਰੀ ਅਫਸਰ ਚੇਂਜ ਕੀਤੇ ਜਾਣ ਤੇ ਉਹ ਅਫਸਰ ਲਾਇਆ ਜਾਵੇ ਜੋ ਸਾਡੇ ਖਿਲਾਫ ਪਾਰਸ਼ਲ ਨਹੀਂ ਹੈਗਾ, ਤੇ ਦੂਜੀ ਮੰਗ ਇਹ ਸੀਗੀ ਕਿ ਜਦੋਂ ਤੱਕ ਸਾਡੀ ਪਟੀਸ਼ਨ ਪੈਂਡਿੰਗ ਹੈਗੀ ਹੈ, ਉਹਦੀ ਇਨਕੁਆਇਰੀ ਸਾਡੀ ਸਟੇ ਕੀਤੀ ਜਾਵੇ। ਅੱਜ ਹਾਈ ਕੋਰਟ ਨੇ ਮਾਮਲੇ ਦਾ ਸੰਗਿਆਨ ਲੈ ਕੇ ਸਾਨੂੰ ਸਾਡੀ ਇਨਕੁਆਇਰੀ ਤੇ ਸਟੇ ਲਾ ਦਿੱਤਾ ਹੈਗਾ ਤੇ 10 ਦਿਨ ਦੀ ਤਰੀਕ ਪਾਈ ਹੈ ਜੀ ਤੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਇਸ਼ੂ ਕਰ ਦਿੱਤਾ।
ਅਗਲੀ ਤਰੀਕ ਕਦੋਂ?
10 ਦਿਨ ਦੀ ਤਰੀਕ ਪਾਈ ਹੈ ਜੀ, ਅਗਲੀ ਤਰੀਕ ਸ਼ਾਮ ਤੱਕ ਪਤਾ ਲੱਗੇਗੀ।